ਜਦੋਂ ਜੇਲ੍ਹ ਦੇ ਵਿੱਚ ਸੀ ਜੀ, ਉਦੋਂ ਤਾਂ ਇਹ ਵੀ ਆਸ ਨਹੀਂ ਸੀ ਵੀ ਇੱਥੋਂ ਛੱਡ ਦੇਣਗੇ, ਵੀ ਬੰਦਾ ਮਰਿਆ ਆ ਤੇ ਲੱਗਦਾ ਨਹੀਂ ਵੀ ਛੱਡਣਗੇ। ਕਦੀ ਮਹੀਨਾ ਹੋ ਗਿਆ, 2 ਮਹੀਨੇ ਹੋ ਗਿਆ, ਵੀ 2 ਮਹੀਨੇ ਹੋ ਗਏ, ਹਜੇ ਤੱਕ ਛੱਡਿਆ ਨਹੀਂ। ਮੇਰੇ ਨਾਲ ਜਿਹੜੇ ਬੰਦਿਆਂ ਦੇ ਕਈਆਂ ਦੇ ਐਕਸੀਡੈਂਟ ਹੋਏ ਸੀ, ਉਹਨਾਂ ਨੂੰ ਛੱਡਿਆ ਵੀ ਸੀਗਾ।
ਸ਼ਾਇਦ ਨਾਲ ਦੇ ਜੰਮਿਆ ਨੇ ਇੰਨਾ ਸਾਥ ਨਹੀਂ ਕੋਈ ਦੇ ਸਕਦਾ ਜਿੰਨਾ ਮੈਨੂੰ ਇਸ ਨਗਰ ਨੇ ਸਾਥ। ਧੀ ਬਣਾ ਕੇ ਦਿਖਾਤਾ ਵੀ ਹਾਂ, ਇਹ ਨਗਰ ਦੇ ਵਿੱਚ ਬੈਠੀ ਆ, ਸਾਡੀ ਧੀ ਵੀ ਆ, ਨੂੰਹ ਵੀ ਆ।
ਤੁਹਾਨੂੰ ਵੀ ਪਤਾ ਲੱਗਾ ਹੋਣਾ ਕਿ 50 ਲੱਖ ਭਰਨਾ, ਇੱਕ ਵਾਰ ਤਾਂ ਚਿੰਤਾ ਜਿਹੜੀ ਹੈ ਉਹ ਆ ਜਾਂਦੀ ਕਿ ਕਿਵੇਂ ਕਰਾਂਗੇ 50 ਲੱਖ ਇਕੱਠਾ। ਫਿਰ ਜਦੋਂ ਤੁਸੀਂ ਤੁਰੇ ਤਾਂ ਕਿੰਨਾ ਸਮਾਂ ਲੱਗਾ, ਕਿੰਨੇ ਸਮੇਂ 'ਚ ਹੋ ਗਏ ਇਕੱਠੇ?
ਸਾਨੂੰ ਜੀ 20 ਦਿਨਾਂ ਪੈਸੇ ਇਕੱਠੇ ਹੋਏ। ਇਹ ਤੱਕ ਫੋਨ ਕਰਤਾ, ਇੱਕ ਪਰਿਵਾਰ ਨੇ 50 ਲੱਖ ਦਾ ਕਹਿਤਾ, 50 ਲੱਖ ਅਸੀਂ ਭਰ ਦਾਂਗੇ, ਤੁਸੀਂ ਚਿੰਤਾ ਨਾ ਕਰੋ, ਤੁਸੀਂ ਆਪਣੇ ਦਿਓ ਸਾਨੂੰ ਪੈਸੇ ਕਿੱਥੇ ਭੇਜਣੇ ਆ ਜਾਂ ਕਿੱਦਾਂ। ਅਸੀਂ ਕਿਹਾ ਪੈਸੇ ਤੁਹਾਨੂੰ ਦੁਬਈ 'ਚ ਭੇਜਣੇ ਆ, ਇਸ ਵੀ ਬਣਾਏ ਆ, ਉਹਨਾਂ ਪ੍ਰਬੰਧ ਕਰਨਾ, ਸਾਡੀ ਗੱਲਬਾਤ ਸਾਰੀ ਹੋ।
ਜਲੰਧਰ ਦੇ ਪਿੰਡ ਬਿੱਲੀ ਬੜੈਚ ਦਾ ਇੱਕ ਨੌਜਵਾਨ ਸੁਖਚੈਨ ਸਿੰਘ ਦੁਬਈ ਦੇ ਵਿੱਚ 50 ਲੱਖ ਦੀ ਬਲੱਡ ਮਨੀ ਭਰ ਕੇ ਪਿੰਡ ਪਹੁੰਚਿਆ। ਕੁਝ ਸਮਾਂ ਪਹਿਲਾਂ ਸੁਖਚੈਨ ਸਿੰਘ ਦੀ ਗੱਡੀ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕੋਰਟ ਦੇ ਵੱਲੋਂ 50 ਲੱਖ ਦੀ ਬਲੱਡ ਮਨੀ ਲਾਈ ਜਾਂਦੀ ਹੈ। ਪਰ ਜਿਵੇਂ ਹੀ ਇਹ ਖਬਰ ਪਿੰਡ ਦੇ ਲੋਕਾਂ ਤੱਕ ਪਹੁੰਚਦੀ ਹੈ ਤਾਂ ਪਿੰਡ ਦੇ ਲੋਕਾਂ ਨੇ ਹਿੰਮਤ ਦਿਖਾਈ, ਦਿਲ ਵੱਡੇ ਕੀਤੇ ਔਰ ਪੈਸਾ ਇਕੱਠਾ ਕੀਤਾ ਔਰ ਨੌਜਵਾਨ ਨੂੰ ਵਾਪਸ ਪਿੰਡ ਲੈ ਆਂਦਾ। ਤਾਂ ਸੁਖਚੈਨ ਸਿੰਘ ਸਾਡੇ ਨਾਲ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਤਾਂ ਸੁਖਚੈਨ, ਸਭ ਤੋਂ ਪਹਿਲਾਂ ਇਹੀ ਜਾਣਨਾ ਚਾਹੁੰਦੇ ਕਿ ਹੋਇਆ ਕੀ ਸੀਗਾ ਉੱਥੇ ਦੁਬਈ, ਕਿਵੇਂ ਇਹ ਹਾਦਸਾ ਹੁੰਦਾ ਔਰ ਕਿਉਂ ਇੱਥੇ ਤੱਕ ਨੌਬਤ ਪਹੁੰਚੀ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਇਹ ਭਾਜੀ ਅਬੂ ਧਾਬੀ ਦਾ ਏਰੀਆ ਹੈ, ਅਲੈਨ ਏਰੀਆ ਪੈਂਦਾ ਹੈ UAE ਦੇ ਵਿੱਚ, ਉੱਥੇ ਐਕਸੀਡੈਂਟ ਹੋਇਆ ਜੀ। ਇਹ ਉਹ ਬੰਦਾ ਆਪਣੀ ਕਾਰ ਦਾ ਟਾਇਰ ਚੇਂਜ ਕਰਦਾ ਪਿਆ ਸੀ ਸਾਈਡ 'ਤੇ, ਜਿਹਦੇ ਵਿੱਚ ਗੱਡੀ ਲੱਗੀ ਹੈ ਜੀ। ਮੈਂ ਆਪਣੇ ਟਰੈਕ ਦੇ ਵਿੱਚ ਸੀ, ਉਹ ਇੱਕਦਮ ਅੱਗੇ ਆ ਗਿਆ ਕਰਕੇ ਉਹਦੇ ਵਿੱਚ ਗੱਡੀ ਹਿੱਟ ਹੋ ਕੇ ਉਹਦੀ ਜਿਹੜਾ ਐਕਸੀਡੈਂਟ ਹੋਇਆ ਜੀ, ਅਤੇ ਉਹਦੀ ਮੌਕੇ 'ਤੇ ਡੈਥ ਹੋ ਜਾਂਦੀ ਹੈ। ਫਿਰ ਉੱਥੇ ਪੁਲਿਸ ਜਿਹੜੀ ਉਹ ਮੌਕੇ 'ਤੇ ਬੁਲਾਉਣੀ ਪੈਂਦੀ, ਤੁਸੀਂ ਜਾ ਨਹੀਂ ਸਕਦੇ ਕਿਤੇ ਵੀ ਉਹ ਮੌਕੇ ਤੋਂ। ਅਤੇ ਪੁਲਿਸ ਬੁਲਾਈ, ਐਂਬੂਲੈਂਸ ਬੁਲਾਈ ਆ, ਅਤੇ ਉਸ ਤੋਂ ਬਾਅਦ ਜਿੱਦਾਂ ਉਹ ਕਹਿੰਦੇ ਵੀ ਇਹਨਾਂ ਦੀ ਡੈਥ ਹੋ ਗਈ ਆ, ਉਹ ਫਿਰ ਉਸੇ ਟਾਈਮ ਪੁਲਿਸ ਸਟੇਸ਼ਨ ਲੈ ਜਾਂਦੇ ਆ ਜੀ। ਪੁਲਿਸ ਸਟੇਸ਼ਨ ਲੈ ਕੇ ਗਏ ਆ ਜੀ। ਪੁਲਿਸ ਸਟੇਸ਼ਨ ਲੈ ਕੇ ਜਾ ਕੇ ਅਤੇ ਮੇਰਾ ਟੈਸਟ ਕੀਤਾ ਉਹਨਾਂ ਨੇ, ਬਲੱਡ ਟੈਸਟ ਕਰਦੇ ਆ ਵੀ ਬੰਦੇ ਨੇ ਕੋਈ ਡਰੱਗ ਵਗੈਰਾ ਜਾਂ ਡਰੰਕ ਵਗੈਰਾ ਕੁਛ ਕੀਤੀ ਤਾਂ ਨਹੀਂ। ਉਹ ਫਿਰ ਰਿਪੋਰਟ ਕਲੀਅਰ ਉਸੇ ਟਾਈਮ ਦਿੰਦੇ ਆ ਜੀ। ਉਹ ਕਲੀਅਰ ਰਿਪੋਰਟ ਦੇ ਕੇ ਅਤੇ ਬਾਅਦ ਵਿੱਚ 3 ਕਿ 4 ਦਿਨ ਬਾਅਦ ਜੱਜ ਦੇ ਪੇਸ਼ ਕਰਦੇ ਆ ਜੀ। ਜੱਜ ਦੇ ਪੇਸ਼ ਕਰਨ ਤੋਂ ਬਾਅਦ 3-4 ਦਿਨ ਬਾਅਦ ਜਿਹੜਾ ਹੁਕਮ ਆਉਂਦਾ ਆ, ਜੱਜਮੈਂਟ ਜਿਹੜੀ ਕਾਪੀ ਆਪਾਂ ਕਹਿ ਦਿੰਦੇ ਜੱਜਮੈਂਟ ਆਉਂਦੀ ਆ ਵੀ 2 ਲੱਖ ਜਿਹੜਾ 10,000 ਦਰਾਮ ਆ, ਉਹ ਬਲੱਡ ਮਨੀ ਤੁਹਾਨੂੰ ਜਿਹੜੀ ਆ ਉਹ ਭਰਨੀ ਪਊਗੀ ਕੋਰਟ ਦੇ ਵਿੱਚ, ਅਤੇ ਫਿਰ ਤੁਸੀਂ ਜਾ ਸਕਦੇ ਆ। ਹਾਂਜੀ।
ਫਿਰ ਕਿੰਨਾ ਸਮਾਂ ਤੁਸੀਂ ਉੱਥੇ ਜੇਲ੍ਹ 'ਚ ਵੀ ਰਹੇ?
ਹਾਂਜੀ, ਮੈਂ 3 ਮਹੀਨੇ 10 ਦਿਨ ਜੇਲ੍ਹ ਦੇ ਵਿੱਚ ਰਿਹਾ ਜੀ। ਉਸ ਤੋਂ ਬਾਅਦ ਮੈਨੂੰ ਛੱਡ ਦਿੱਤਾ ਜਾਂਦਾ ਹੈ ਅਤੇ ਛੱਡਣ ਤੋਂ ਬਾਅਦ ਕਹਿੰਦੇ ਵੀ ਪਾਸਪੋਰਟ ਤੁਹਾਡਾ ਇੱਥੇ ਆ ਸਾਡੇ ਕੋਲੇ, ਅਤੇ ਜਦੋਂ ਬਲੱਡ ਮਨੀ ਦੇ ਪੈਸੇ ਤੁਸੀਂ ਪੇ ਕਰੋਗੇ, ਤੁਹਾਡਾ ਪਾਸਪੋਰਟ ਜਿਹੜਾ ਉਹ ਰਿਲੀਜ਼ ਕਰ ਦਿੱਤਾ ਜਾਊਗਾ, ਤੁਹਾਨੂੰ ਦੇ ਦਿੱਤਾ ਜਾਊਗਾ।
ਜਦੋਂ ਪਤਾ ਲੱਗਾ ਕਿ 50 ਲੱਖ ਦੇ ਕਰੀਬ ਇਹ ਰਕਮ ਬਣਦੀ ਹੈ, ਆਉਂਦਾ ਸੀਗਾ ਦਿਮਾਗ 'ਚ ਕਿ ਕਿਵੇਂ ਦੇਵਾਂਗੇ?
ਹਾਂਜੀ, ਆਉਂਦਾ ਤਾਂ ਹੈਗਾ ਜੀ, ਏਡੀ ਵੱਡੀ ਰਕਮ ਸੋਚ ਕੇ ਜੀ ਵੀ ਇਹ ਇੰਨੇ ਪੈਸੇ ਕਿੱਥੋਂ ਦੇਵਾਂਗੇ, ਕਿਉਂ ਆਪਣੀ ਕੋਈ ਏਡੀ ਖਾਸ ਜੋਬ ਨਹੀਂ, ਡਰਾਈਵਰ ਦੀ ਜੋਬ ਕਰਦਾ ਸੀ। ਉੱਧਰਲਾ ਕੋਈ 2000 2500 ਇੰਨੀ ਕੁ ਸੈਲਰੀ ਸੀਗੀ ਜੀ।
ਅਤੇ ਇੰਨੀ ਕੁ ਸੈਲਰੀ ਵਾਲਾ ਬੰਦਾ ਇੰਨੇ ਪੈਸੇ ਕਿੱਥੋਂ ਲੈ ਕੇ ਆ ਸਕਦਾ ਜੀ। ਫਿਰ ਇੱਥੇ ਬਾਅਦ ਵਿੱਚ ਇੰਸ਼ੋਰੈਂਸ ਦੇ ਨਾਲ ਗੱਲ ਕੀਤੀ, ਕੰਪਨੀ ਨੇ ਕੀਤੀ, ਫਿਰ ਉਹ ਇੰਨਾ ਸੌਖਾ ਵੀ ਇੰਸ਼ੋਰੈਂਸ ਨੇ ਪੈਸੇ ਜਿਹੜੇ ਉਹ ਨਹੀਂ ਭਰੇ, ਸਾਲ ਇੱਕ ਇੱਦਾਂ ਹੀ ਕੱਢਤਾ, ਅੱਜ ਭਰਦੇ ਹਾਂ ਕੱਲ੍ਹ ਭਰਦੇ, ਇੱਦਾਂ ਕਹਿ ਕੇ। ਬਾਅਦ ਵਿੱਚ ਫਿਰ ਇੱਥੇ ਬਾਬਾ ਜੀ ਉਹਨਾਂ ਨਾਲ ਸਾਰਿਆਂ ਨਾਲ ਗੱਲ ਕੀਤੀ, ਫਿਰ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰਕੇ ਜਦੋਂ ਮੈਂ ਉੱਥੇ ਸੀਗਾ ਬਾਹਰ ਵੀਡੀਓ ਦੇ ਰਾਹੀਂ ਫਿਰ ਪੈਸੇ ਜਿਹੜੇ ਉਹ ਇਕੱਠੇ ਕਰਕੇ ਅਤੇ ਫਿਰ ਜਿੱਦਾਂ ਉਹ ਉੱਥੇ ਜਮ੍ਹਾਂ ਕਰਾ ਕੇ ਅਤੇ ਫਿਰ ਪਾਸਪੋਰਟ ਰਿਲੀਜ਼ ਹੋਇਆ ਜੀ। ਹਾਂਜੀ।
ਆਸ ਲੱਗਦੀ ਸੀਗੀ ਜਦੋਂ ਜੇਲ੍ਹ ਦੇ ਵਿੱਚ ਕਿ ਇੰਨੀ ਜਲਦੀ ਹੋ ਜਾਣਗੇ ਪੈਸੇ ਇਕੱਠੇ, ਇੰਨੀ ਛੇਤੀ ਪਹੁੰਚ ਜਾਣਗੇ ਪਿੰਡ ਵਾਪਸ?
ਜਦੋਂ ਜੇਲ੍ਹ ਦੇ ਵਿੱਚ ਸੀ ਜੀ, ਉਦੋਂ ਤਾਂ ਇਹ ਵੀ ਆਸ ਨਹੀਂ ਸੀ ਵੀ ਇੱਥੋਂ ਛੱਡ ਦੇਣਗੇ, ਵੀ ਬੰਦਾ ਮਰਿਆ ਆ ਅਤੇ ਲੱਗਦਾ ਨਹੀਂ ਵੀ ਛੱਡਣਗੇ। ਕਦੀ ਮਹੀਨਾ ਹੋ ਗਿਆ, 2 ਮਹੀਨੇ ਹੋ ਗਿਆ, ਵੀ 2 ਮਹੀਨੇ ਹੋ ਗਿਆ ਹਜੇ ਤੱਕ ਛੱਡਿਆ ਨਹੀਂ। ਮੇਰੇ ਨਾਲ ਜਿਹੜੇ ਬੰਦਿਆਂ ਦੇ ਕਈਆਂ ਦੇ ਐਕਸੀਡੈਂਟ ਹੋਏ ਸੀ, ਉਹਨਾਂ ਨੂੰ ਛੱਡਿਆ ਵੀ ਸੀਗਾ, ਸ਼ਾਇਦ ਉਹਨਾਂ ਦੇ ਪੈਸੇ ਭਰਤੇ ਜਾਂ ਕੋਈ ਗਲਤੀ ਨਹੀਂ ਸੀਗੀ, ਇੱਦਾਂ ਕਰਕੇ ਕੁਛ ਤਾਂ ਕਰਕੇ। ਅਤੇ ਬਾਅਦ ਵਿੱਚ ਲੱਗਾ ਕਿ 3 ਮਹੀਨੇ ਬਾਅਦ ਜਿੱਦਾਂ ਉਹਨਾਂ ਮੈਨੂੰ ਛੱਡਿਆ 10 ਦਿਨ ਉੱਪਰ ਵੀ ਛੱਡਤਾ ਜੀ, ਤੁਸੀਂ ਜਾਓ ਅਤੇ ਜਿਹੜੀ ਬਲੱਡ ਮਨੀ ਆ ਉਹ ਪੇ ਕਰੋ। ਹਾਂਜੀ।
ਜੇਕਰ ਇਹ ਰਕਮ ਨਾ ਭਰੀ ਜਾਂਦੀ, ਕੋਈ ਟਾਈਮ ਬਾਉਂਡ ਵੀ ਸੀਗਾ ਇਹਦਾ?
ਇਹਦਾ ਟਾਈਮ ਜੀ ਜਿੱਦਾਂ ਜੇ ਵੀਜ਼ਾ ਆਪਣਾ ਜਿੱਦਾਂ ਹੁੰਦਾ 2 ਸਾਲ ਦਾ ਵੀਜ਼ਾ ਮਾਰਚ ਤੱਕ ਸੀਗਾ ਜੀ, 16 ਮਾਰਚ ਤੱਕ। ਜੇ ਵੀਜ਼ਾ ਖਤਮ ਹੋ ਜਾਂਦਾ ਆ, ਫਿਰ ਆਪਣੇ ਉੱਪਰ ਜਿਹੜਾ ਉਹ ਓਵਰਸਟੇ ਦਾ ਫਾਈਨ ਜਿਹੜਾ ਉਹ ਵੱਖਰਾ ਅਲੱਗ ਤੋਂ ਪੈਣ ਲੱਗ ਜਾਂਦਾ।
ਅੱਛਾ।
ਉਹ ਤੋਂ ਬਾਅਦ ਜਿਹੜਾ ਕੋਰਟ ਕੋਈ ਕਹਿ ਦੇਵੇ, ਉਹ ਆਪਾਂ ਹੁਣ ਦੱਸ ਨਹੀਂ ਸਕਦੇ ਵੀ ਕੀ ਉਹ ਕੀ ਸਜ਼ਾ ਦੇ ਦੇਣ।
ਹਾਂ।
ਆਪਾਂ ਨੂੰ ਇਹ ਹੁਣ ਪਤਾ ਨਹੀਂ ਉਹ ਕੀ ਕਹਿ ਸਕਦੇ ਆ, ਜਾਂ ਬਲੱਡ ਮਨੀ ਵਧਾ ਵੀ ਸਕਦੇ ਆ, ਜਾਂ ਉਹ ਕਹਿ ਸਕਦੇ ਆ ਵੀ ਇੰਨੇ ਸਾਲ ਦੀ ਸਜ਼ਾ ਆ ਜਾਂ ਉਮਰ ਕੈਦ ਦੀ ਆ ਜਾਂ ਕੁਛ ਵੀ ਲਾ ਲਓ, ਉਹ ਆਪਾਂ ਨੂੰ ਨਹੀਂ ਪਤਾ, ਉੱਧਰ ਦੇ ਕਾਨੂੰਨ ਦੇ ਹਿਸਾਬ ਨਾਲ ਉਹ ਕੁਛ ਵੀ ਕਰ ਸਕਦੇ ਆ। ਹਾਂਜੀ।
ਕਦੋਂ ਪਤਾ ਲੱਗਾ ਤੁਹਾਨੂੰ ਫਿਰ ਕਿ 50 ਲੱਖ ਪੂਰਾ ਹੋ ਗਿਆ, ਹੁਣ ਵਾਪਸੀ ਹੋ ਜੂਗੀ?
ਮੈਨੂੰ ਬਾਬਾ ਜੀ ਉਹਨਾਂ ਦਾ ਫੋਨ ਗਿਆ ਸੀ ਜੀ ਆਪਣੇ 10 ਫਰਵਰੀ ਤੋਂ ਬਾਅਦ ਵਿੱਚ, 11-12 ਫਰਵਰੀ ਦੀ ਸ਼ਾਇਦ ਗੱਲ ਆ, ਮੈਨੂੰ ਫੋਨ ਆਇਆ ਵੀ ਸੁਖਚੈਨ ਸਿੰਘ ਵੀ ਪੈਸੇ ਹੋ ਗਏ ਆ, ਤੁਸੀਂ ਓਬਰਾਏ ਉਹਨਾਂ ਨੂੰ ਮਿਲੋ ਜਾ ਕੇ, ਵੀ ਉਹਨਾਂ ਨੂੰ ਕਹੋ ਵੀ ਪੈਸੇ ਹੋ ਗਏ ਆ ਅਤੇ ਕਾਰਵਾਈ ਜਿਹੜੀ ਉਹ ਸ਼ੁਰੂ ਕਰਨ ਪੇਪਰ ਵਰਕ। ਅਤੇ ਉਸ ਤੋਂ ਬਾਅਦ ਥੋੜ੍ਹੇ ਕੁ ਦਿਨਾਂ ਬਾਅਦ ਹੀ ਜਿੱਦਾਂ ਜੀ 19 ਤਰੀਕ ਨੂੰ ਮੈਂ ਘਰ ਆ ਗਿਆ ਜੀ, ਪੇਪਰ ਵਰਕ ਸਾਰਾ ਕੰਪਲੀਟ ਕਰਕੇ ਪਾਸਪੋਰਟ ਲੈ ਕੇ ਜੀ, ਉਸ ਤੋਂ ਬਾਅਦ 19 ਤਰੀਕ ਨੂੰ ਮੈਂ ਘਰੇ ਵਾਪਸ ਆ ਗਿਆ। ਹਾਂਜੀ।
ਮਾਣ ਮਹਿਸੂਸ ਹੁੰਦਾ ਆਪਣੇ ਪਿੰਡ ਵਾਲਿਆਂ ਤੇ ਜਿਨ੍ਹਾਂ ਇੰਨੀ ਹਿੰਮਤ ਦਿਖਾਈ ਔਰ ਫਟਾਫਟ ਪੈਸਾ ਇਕੱਠਾ ਕੀਤਾ?
ਹਾਂਜੀ, ਪਿੰਡ 'ਤੇ ਬਹੁਤ ਮਾਣ ਮਹਿਸੂਸ ਹੁੰਦਾ ਜੀ, ਪਿੰਡ 'ਤੇ ਪੂਰੀ ਪੰਚਾਇਤ ਆ, ਹੋਰ NRI ਵੀਰ ਜਿਹੜੇ ਬਾਹਰ ਆ ਅਤੇ ਜਿਨ੍ਹਾਂ ਨੇ ਆਪਣਾ ਉੱਥੇ ਦੁਬਈ ਦੇ ਵਿੱਚ ਵੀ ਸਾਥ ਦਿੱਤਾ, 2 ਸਾਲ ਸਾਂਭਿਆ ਆਪਾਂ ਨੂੰ, ਉਹਨਾਂ 'ਤੇ ਵੀ, ਹੋਰ ਵੀ ਜਿੰਨੇ ਵੀ ਇੱਥੇ ਆਪਣੇ ਪਿੱਛੇ ਪਰਿਵਾਰ ਨੂੰ ਜਿਨ੍ਹਾਂ ਨੇ ਸਾਂਭਿਆ ਆ, ਬਾਬਾ ਜੀ ਆ, ਸਰਪੰਚ ਸਾਹਿਬ ਆ, ਹੋਰ ਪਿੰਡ ਦੇ ਜਿੰਨੇ ਵੀ ਮੋਹਤਬਾਰ ਬੰਦੇ ਆ, ਪੰਚਾਇਤ ਆ, ਸਾਰਾ ਨਗਰ ਹੀ ਜਿਨ੍ਹਾਂ ਨੇ ਵੀ ਸਾਥ ਦਿੱਤਾ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਮਾਣ ਮਹਿਸੂਸ ਹੁੰਦਾ ਜੀ।
ਕਿੰਨਾ ਸਮਾਂ ਲੱਗ ਗਿਆ ਤੁਹਾਨੂੰ ਐਕਸੀਡੈਂਟ ਤੋਂ ਬਾਅਦ ਫਿਰ ਉੱਥੇ ਦੁਬਈ ਦੇ ਵਿੱਚ?
ਮੈਨੂੰ ਲੱਗ ਗਿਆ ਜੀ, ਮਾਰਚ ਦੇ ਵਿੱਚ ਐਕਸੀਡੈਂਟ ਹੋਇਆ, ਐਕਸੀਡੈਂਟ ਤੋਂ ਬਾਅਦ 3 ਮਹੀਨੇ 10 ਦਿਨ ਜਿਹੜਾ ਜੇਲ੍ਹ ਦੇ ਵਿੱਚ ਰੱਖਿਆ, ਉਹ ਤੋਂ ਬਾਅਦ ਤੁਸੀਂ ਤਕਰੀਬਨ ਲਾ ਲਓ 1.5 ਸਾਲ ਤੋਂ ਉੱਪਰ ਹੀ ਲੱਗ ਗਿਆ ਜੀ।
ਅੱਛਾ।
ਹਾਂਜੀ, ਆਹ ਫਰਵਰੀ ਦੇ ਵਿੱਚ ਆਇਆ, 2 ਸਾਲ ਦੇ ਲਗਭਗ ਲੱਗ ਹੀ ਗਿਆ ਜੀ। ਹਾਂਜੀ।
ਪਤਾ ਜੀ ਕਿਵੇਂ ਲੱਗ ਰਿਹਾ ਅੱਜ? ਬੜੀ ਤੁਸੀਂ ਵੀ ਜਿਹੜੀ ਸੀਗੀ ਜਦੋਜਹਿਦ ਕੀਤੀ ਕਿ ਕਿਸੇ ਤਰੀਕੇ ਦੇ ਨਾਲ ਪੁੱਤ ਦੀ ਵਾਪਸੀ ਹੋ ਜੇ, ਬੜਾ ਸਾਥ ਵੀ ਦਿੱਤਾ ਪਿੰਡ ਦੇ ਨਗਰ ਨੇ, ਹੁਣ ਪੁੱਤ ਦੀ ਵਾਪਸੀ ਹੋਈ ਹੈ, ਫਿਰ ਠੀਕ ਲੱਗਦਾ ਮਹਿਸੂਸ?
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਮਹਿਸੂਸ ਹੁੰਦਾ ਜੀ। ਇਹ ਨਗਰ ਨੇ ਤੇ ਬਹੁਤ ਹੀ ਜ਼ਿਆਦਾ ਜਿੱਦਾਂ ਨਾ ਸ਼ਾਇਦ ਨਾਲ ਦੇ ਜੰਮਿਆਂ ਨੇ ਇੰਨਾ ਸਾਥ ਨਹੀਂ ਕੋਈ ਦੇ ਸਕਦਾ ਜਿੰਨਾ ਮੈਨੂੰ ਇਸ ਨਗਰ ਨੇ ਸਾਥ ਦਿੱਤਾ। ਧੀ ਬਣਾ ਕੇ ਦਿਖਾਤਾ ਵੀ ਹਾਂ, ਇਹ ਨਗਰ ਦੇ ਵਿੱਚ ਬੈਠੀ ਆ, ਸਾਡੀ ਧੀ ਵੀ ਆ, ਨੂੰਹ ਵੀ ਆ, ਸਾਰਾ ਹੀ ਪਿਆਰ ਦਿੱਤਾ ਜੀ ਉਹਨਾਂ ਨੇ, ਕਿਸੇ ਗੱਲ ਦੀ ਮੈਨੂੰ ਕਮੀ ਨਹੀਂ ਆਉਣ ਦਿੱਤੀ।
ਜਦੋਂ ਪਤਾ
ਨਹੀਂ ਤਾਂ ਮੈਂ ਤਾਂ ਘਰੇ ਰੋਟੀ ਵੀ ਨਹੀਂ ਖਾ ਸਕਦੀ ਜੇ ਮੈਨੂੰ ਨਗਰ ਸਾਥ ਨਾ ਦਿੰਦਾ ਤੇ, ਹਨਾ। ਬਹੁਤ।
ਜਦੋਂ ਪਤਾ ਲੱਗਾ ਸੀਗਾ ਕਿ 50 ਲੱਖ ਦੇਣਾ ਪੈਣਾ, ਇੱਕ ਵਾਰ ਤਾਂ ਬੰਦੇ ਦੇ ਚੰਗੇ ਭਲੇ ਦੇ ਹੋਸ਼ ਉੱਡ ਜਾਂਦੇ ਨੇ ਕਿ ਕਿਵੇਂ ਦੇਵਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਜੀ ਬਹੁਤ। ਹੋਸ਼ ਤੇ ਇੱਦਾਂ ਉੱਡੇ ਰਹੇ ਸਾਲ ਇੱਕ, ਕੋਈ ਪਤਾ ਹੀ ਨਹੀਂ ਕਿਸੇ ਬੰਨੇ ਨੂੰ ਤੁਰਨਾ, ਕਿਸੇ ਬੰਨੇ ਨੂੰ ਜਾਣਾ, ਕਿਸੇ ਬੰਨੇ ਨੂੰ। ਦਿਮਾਗ ਇੱਦਾਂ ਘੁੰਮਿਆ ਸੀ ਟੈਨਸ਼ਨ ਦੇ ਨਾਲ, ਪੁੱਛੋ ਨਾ, ਤੁਸੀਂ ਦੇਖ ਹੀ ਗਏ ਮੈਨੂੰ। ਬਹੁਤ ਜ਼ਿਆਦਾ ਸੀ। ਪਰ ਮਹਾਰਾਜ, ਮੈਂ ਤੇ ਅਰਦਾਸਾਂ ਬੇਨਤੀਆਂ ਕਰਨ ਜੋਗੀ ਹਾਂ ਵੀ ਇਹ ਨਗਰ ਨੂੰ, ਹੋਰ ਨਗਰਾਂ ਵਾਲਿਆਂ ਨੇ ਜਿਨ੍ਹਾਂ ਨੇ ਵੀ ਮੈਨੂੰ ਦੇਸਾਂ ਦੇਸਾਂ ਸਾਥ ਦਿੱਤਾ ਵਾ, ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਬਹੁਤ ਬਹੁਤ ਦੇਵੇ। ਤੇ ਨਗਰਾਂ ਦੀਆਂ ਪੰਚਾਇਤਾਂ ਨੂੰ ਵੀ ਮੇਰੀ ਇਹੋ ਹੀ ਆ ਅਪੀਲ ਵੀ ਜਿੱਦਾਂ ਮੇਰੇ ਨਗਰ ਨੇ ਸਾਥ ਦਿੱਤਾ ਵਾ, ਮਹਾਰਾਜ ਜੇ ਕਿਸੇ ਨੂੰ ਇੱਦਾਂ ਦੀ ਕੋਈ ਵੀ ਮੁਸੀਬਤ ਪੈਂਦੀ ਆ, ਉਹਨੂੰ ਸਾਥ ਜ਼ਰੂਰ ਦਿਓ, ਫਿਰ ਆਪਾਂ ਔਖੇ ਨਹੀਂ ਹੋ ਸਕਦੇ ਇੰਨਾ, ਹੈ ਨਾ।
ਵਾਕਈ ਨਗਰ ਦਾ ਇੱਕ ਵੱਡਾ ਜਿਹੜਾ ਉਹ ਯੋਗਦਾਨ ਸੀਗਾ। ਤਾਂ ਬਾਬਾ ਜੀ, ਤੁਸੀਂ ਤੁਹਾਡਾ ਬੜਾ ਵੱਡਾ ਹੱਥ ਰਿਹਾ ਕਿ ਤੁਸੀਂ ਇਹ ਸਾਰਾ ਪੈਰਵਾਈ ਕੀਤੀ ਔਰ ਪੈਸਾ ਇੱਥੇ ਤੱਕ ਲੈ ਕੇ ਆਏ ਤੁਸੀਂ। ਇਹ ਕਿਵੇਂ ਰਿਹਾ ਫਿਰ, ਕਿੰਨੀ ਕੁ ਮੁਸ਼ਕਲ ਆਈ ਸਾਰਾ ਕੰਮ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਸ ਤਰ੍ਹਾਂ ਜੀ, ਮਤਲਬ ਇਹ ਮੁਸ਼ਕਲਾਂ ਤਾਂ ਹੁੰਦੀਆਂ, ਪਰ ਜਦੋਂ ਮਨੁੱਖ ਦਾ ਗੁਰੂ ਪਰਮੇਸ਼ਰ 'ਤੇ ਭਰੋਸਾ ਬਣ ਜਾਵੇ, ਗੁਰੂ ਚਰਨਾਂ 'ਚ ਬੇਨਤੀ ਅਰਦਾਸ ਕਰੀਏ, ਤੇ ਉਹ ਸਤਿਗੁਰ ਦੀ ਕਿਰਪਾ ਨਾਲ ਉਹ ਵੱਡੀ ਤੋਂ ਵੱਡੀ ਮੁਸ਼ਕਲ ਵੀ ਹੱਲ ਹੋ ਜਾਂਦੀ ਹੈ। ਇਹ ਬੀਬੀ ਵਿਚਾਰੀ 2 ਮਹੀਨੇ ਬੜਾ ਇਸ ਤਰ੍ਹਾਂ ਰੋਣ ਲੱਗ ਪੈਣਾ ਇਹਨੇ, ਇਹਨੂੰ ਕਦੇ ਬੈੱਡ ਡਾਊਨ ਹੋ ਜਾਣਾ, ਕਦੇ ਇਹਨੇ ਬੋਲਣਾ ਨਹੀਂ। ਮੈਂ ਇਹਨੂੰ ਕਹਿਣਾ ਤੂੰ ਰਣਜੀਤ ਡੋਲ ਨਾ, ਕੋਈ ਗੱਲ ਨਹੀਂ, ਸਤਿਗੁਰ ਕਿਰਪਾ ਕਰਨਗੇ, ਅਸੀਂ ਪ੍ਰਬੰਧ ਕਰਾਂਗੇ, ਕਿਸੇ ਤਰ੍ਹਾਂ ਵੀ ਹੱਲ ਹੋਊਗਾ। ਇਹ ਕਹਿਣ ਲੱਗੀ ਮੈਂ ਬਾਬਾ ਜੀ ਮਤਲਬ ਉਹਦਾ ਮਾਰਚ ਨੂੰ ਵੀਜ਼ਾ ਖਤਮ ਹੋ ਗਿਆ, ਜੇ ਵੀਜ਼ਾ ਖਤਮ ਹੋ ਗਿਆ ਤਾਂ ਇਹ 'ਤੇ ਹੋਰ ਕੋਈ ਧਾਰਾ ਲੱਗ ਸਕਦੀ ਆ, ਹੋਰ ਕੋਈ ਮਤਲਬ ਉਹਨੂੰ ਸਜ਼ਾ ਸੁਣਾਈ ਜਾ ਸਕਦੀ ਆ। ਮੈਂ ਕਿਹਾ ਗੁਰੂ ਕਿਰਪਾ ਕਰੂਗਾ, ਮਾਰਚ ਤੋਂ ਪਹਿਲਾਂ ਪਹਿਲਾਂ ਤੁਹਾਡੇ ਮੀਡੀਆ ਨੂੰ ਦੱਸਿਆ ਇੱਥੇ, ਮਾਰਚ ਤੋਂ ਪਹਿਲਾਂ ਪਹਿਲਾਂ ਤੇਰਾ ਮੁੰਡਾ ਤੇਰੇ ਘਰ ਹੋਊਗਾ। ਤੋ ਚਲੋ ਸਤਿਗੁਰੂ ਕਿਰਪਾ ਨਾਲ ਤੁਸੀਂ ਸਾਡਾ ਬਹੁਤ ਸਾਥ ਦਿੱਤਾ। ਜਲੰਧਰ ਅਸੀਂ ਕਲੱਬ 'ਚ ਕਾਨਫਰੰਸ ਕੀਤੀ ਆ, ਉਹਨਾਂ ਸਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਮਿਲਿਆ। ਜਿੱਥੇ ਜਿੱਥੇ ਸਾਡੀ ਵੀਡੀਓ ਗਈ ਆ, ਅਮਰੀਕਾ 'ਚ, ਕੈਨੇਡਾ 'ਚ, ਇੰਗਲੈਂਡ 'ਚ, ਸਾਨੂੰ ਫੋਨ ਆਉਣੇ ਸ਼ੁਰੂ ਹੋ ਗਏ ਪੈਸਿਆਂ ਬਾਬਤ। ਬਾਬਾ ਜੀ ਤੁਸੀਂ ਚਿੰਤਾ ਨਾ ਕਰੋ, ਅਸੀਂ ਤੁਹਾਨੂੰ ਪੈਸੇ ਪਾਵਾਂ, ਦੱਸੋ ਸਰ ਕੇਸ। ਫਿਰ ਮੈਂ ਦੱਸੀ ਗਿਆ ਵੀ ਸਾਡੇ ਉਹ ਗ੍ਰੰਥੀ ਸੀ, ਉਹਨੇ ਸਾਡੇ 5-6 ਸਾਲ ਸੇਵਾ ਕੀਤੀ ਗੁਰੂ ਘਰ। ਉਹਨਾਂ ਕੋਲ ਇਸ ਘਰ ਆ, ਉਹਨਾਂ ਕੋਲ ਮੰਨ ਲਾ ਜ਼ਮੀਨ ਨਹੀਂ ਹੈ, ਨਾ ਕੋਈ ਜ਼ਮੀਨ ਆ ਨਾ ਕੋਈ ਹੋਰ ਆ, ਆਹ ਘਰ ਹੀ ਆ। ਇਹ ਘਰ ਵੀ ਉਦੋਂ ਅਸੀਂ ਜਦੋਂ ਡਿਊਟੀ ਕਰਦਾ ਨਾ, ਉਦੋਂ ਪੈਸੇ ਰੁਪਈਆ 1.5-2 ਲੱਖ ਕੋਲ ਆਪਾਂ ਪਾ ਕੇ ਲੈ ਕੇ ਦਿੱਤਾ ਵੀ ਚਲੋ ਹੌਲੀ ਹੌਲੀ ਲਾਹ ਤੇ ਪਏ ਨੇ। ਅਤੇ ਇਹ ਘਰ ਹੀ ਆ ਅਤੇ ਵਿਚਾਰੀ ਇਹਨੂੰ ਜੋ ਚਾਹੀਦਾ ਸਮਾਨ ਵੀ ਇਹਨੂੰ ਪੁੱਛਣਾ। ਹੋਰ ਵੀ ਆ ਪਿੰਡ ਦੇ ਸਰਪੰਚ ਬੈਠੇ ਆ, ਇੱਧਰ ਵੀ ਬੈਠੇ ਸਰਪੰਚ ਸਾਹਿਬ, ਸਰਪੰਚ ਆ ਮੁੰਡੇ ਦੇ ਗੁਰਪ੍ਰੀਤ ਆ, ਜੇ ਸੌਦਾ ਵੀ ਇਹਨੂੰ ਫੋਨ ਕਰਨਾ, ਸੌਦਾ ਨਹੀਂ ਸੌਦਾ ਵੀ ਲੈ ਕੇ ਦੇਣਾ ਵੀ ਚਲੋ ਕੋਈ ਗੱਲ ਨਹੀਂ ਜੀ, ਡੋਲੀ ਨਾ, ਮੁੰਡਾ ਤੇਰਾ ਗੁਰੂ ਕਿਰਪਾ ਨਾਲ ਵਾਪਸ ਆਊਗਾ। ਉਹ ਤੁਹਾਡੇ ਰਾਹੀਂ ਜਿਹੜੀ ਅਸੀਂ ਬੇਨਤੀ ਕੀਤੀ ਆ ਜਾਂ ਸਾਨੂੰ ਫੋਨ ਆਇਆ, ਉਹਨਾਂ ਦੇ ਰਾਹੀਂ ਸਾਨੂੰ ਬਹੁਤ ਹੀ ਵੱਡਾ ਖੁਸ਼ੀ ਹੋਈ ਆ, ਖੁਸ਼ੀ ਵੀ ਆ ਅਤੇ ਬਹੁਤ ਵੱਡਾ ਸਾਨੂੰ ਸਹਾਰਾ ਮਿਲਿਆ ਇਸ ਗੱਲ ਦਾ ਵੀ ਲੋਕਾਂ ਨੂੰ ਸਾਡੀ ਵੀਡੀਓ ਵੇਖ ਕੇ ਫੋਨ ਕਰਤਾ, ਇੱਥੇ ਤੱਕ ਫੋਨ ਕਰਤਾ। ਇੱਕ ਪਰਿਵਾਰ ਨੇ 50 ਲੱਖ ਦਾ ਕਹਿ ਤਾ, 50 ਲੱਖ ਅਸੀਂ ਭਰ ਦਾਂਗੇ, ਤੁਸੀਂ ਚਿੰਤਾ ਨਾ ਕਰੋ, ਤੁਸੀਂ ਆਪਣੇ ਦਿਓ ਸਾਨੂੰ ਪੈਸੇ ਕਿੱਥੇ ਭੇਜਣੇ ਆ ਜਾਂ ਕਿੱਦਾਂ।
ਅੱਛਾ।
ਅਸੀਂ ਕਿਹਾ ਪੈਸੇ ਤੁਹਾਨੂੰ ਦੁਬਈ 'ਚ ਭੇਜਣੇ ਆ, ਐਸ ਬੀ ਓਬਰਾਏ ਆ, ਉਹਨਾਂ ਪ੍ਰਬੰਧ ਕਰਨਾ, ਸਾਡੀ ਗੱਲਬਾਤ ਸਾਰੀ ਹੋ ਗਈ ਆ। ਕਿਉਂ ਅਸੀਂ ਪਟਿਆਲੇ ਜਾ ਕੇ ਉਹਦੇ ਨਾਲ ਐਸ ਬੀ ਓਬਰਾਏ ਨੇ ਸਾਰੀ ਗੱਲਬਾਤ ਕਰ ਲਈ ਸੀ ਵੀ ਪੈਸੇ ਤੁਹਾਨੂੰ ਪ੍ਰਬੰਧ ਕਰ ਦੇਵਾਂਗੇ, ਤੁਸੀਂ ਪੇਪਰ ਵਰਕ ਸ਼ੁਰੂ ਕਰ ਦਿਓ। ਅਤੇ 5 ਲੱਖ ਸਾਨੂੰ ਉਹਨੇ ਵੀ ਕਿਹਾ, ਪਰ ਅਸੀਂ ਤਾਂ ਪੈਸੇ ਲਏ ਨਹੀਂ।
ਅੱਛਾ।
ਅਸੀਂ ਕਿਹਾ ਇਸ ਬਾਰੇ ਨੂੰ ਤੁਸੀਂ ਪੈਸੇ ਸਾਨੂੰ ਨਾ ਦਿਓ, ਤੁਸੀਂ ਪੈਸੇ ਕੋਲ ਹੀ ਰੱਖੋ। ਇਸ ਤਰ੍ਹਾਂ ਇੰਗਲੈਂਡ 'ਚੋਂ ਫੋਨ ਆਇਆ 25 ਲੱਖ ਦੇ, ਉਹਨੂੰ ਕਿਹਾ, ਅਸੀਂ ਕਿਹਾ ਸਾਨੂੰ ਪੈਸਾ ਨਹੀਂ ਚਾਹੀਦਾ ਅਮਰੀਕ ਸਿੰਘ ਜੀ, ਤੁਸੀਂ ਰੱਖੋ ਕੋਲ ਪੈਸਾ, ਲੋੜ ਹੋ ਗਈ ਤੁਹਾਨੂੰ ਦੱਸਾਂਗੇ, ਤੁਸੀਂ ਉੱਥੇ ਪਾ ਦਿਓ। ਇਸੇ ਤਰ੍ਹਾਂ ਹੀ ਅਮਰੀਕਾ 'ਚ, ਕੈਨੇਡਾ 'ਚ ਭਾਈ ਗੁਰਬਖਸ਼ ਸਿੰਘ ਆ, ਉਹ ਕਹਿੰਦਾ 50 ਲੱਖ ਰੁਪਏ ਅਸੀਂ ਭਰ ਦਾਂਗੇ।
ਅੱਛਾ, ਇੱਕ ਪਰਿਵਾਰ।
ਹਾਂ, ਅਤੇ ਬਾਕੀ ਜਿਹੜਾ ਅਮਰੀਕਾ 'ਚ ਸਾਨੂੰ ਹੋਇਆ 7-8 ਲੱਖ ਰੁਪਈਆ, ਉਹਦੇ ਵਿੱਚੋਂ ਫਿਰ ਜਿੰਨਾ ਪੈਸਾ ਲੱਗਾ ਉੱਥੋਂ ਭੇਜਿਆ, ਕੋਈ ਜਿੱਥੇ ਪੈਸੇ ਕੁਛ ਅਸੀਂ ਇੱਥੋਂ ਇੰਡੀਆ 'ਚੋਂ ਭੇਜਿਆ ਵਾ, ਫਿਰ ਬਾਕੀ ਚਲੋ ਥੋੜ੍ਹਾ ਬਹੁਤਾ ਇੰਸ਼ੋਰੈਂਸ ਕੰਪਨੀ ਨੇ ਭਰ ਦਿੱਤੇ ਆ।
ਅੱਛਾ।
ਫਿਰ ਸਾਨੂੰ ਜਿੱਥੋਂ ਫੋਨ ਆਈ ਗਏ, ਹੁਣ ਤੱਕ ਫੋਨ ਆਉਂਦੇ ਆ, ਅਸੀਂ ਕਿਹਾ ਵੀ ਸਾਨੂੰ ਪੈਸੇ ਲੋੜ ਨਹੀਂ ਗੀ, ਉਹ ਮੁੰਡਾ ਛੁੱਟ ਗਿਆ ਵਾ, ਉਹ ਇੰਡੀਆ ਆ ਗਿਆ। ਬਹੁਤ ਬਹੁਤ ਤੁਹਾਡਾ ਧੰਨਵਾਦ ਆ, ਤੁਸੀਂ ਇੰਨਾ ਸਾਨੂੰ ਹੌਸਲਾ ਦਿੱਤਾ ਵੀ ਪੈਸੇ ਦਾ, ਪੈਸੇ ਸਾਨੂੰ ਲੋੜ ਨਹੀਂ ਗੀ ਹੁਣ। ਤੁਸੀਂ ਅਮਰੀਕ ਸਿੰਘ ਕਹਿੰਦਾ ਬਾਬਾ ਜੀ ਪੈਸੇ ਹੁਣ ਕਿੱਥੇ ਦੇਈਏ? ਮੈਂ ਕਿਹਾ ਜਿੱਥੇ ਹੋਰ ਕੋਈ ਮੁੰਡਾ ਵਿਚਾਰਾ ਮੁਸੀਬਤ 'ਚ ਫਸ ਜੂ ਉੱਥੇ ਕਰ ਦਿਓ ਤੁਸੀਂ।
ਬਾਬਾ ਜੀ, ਵੈਸੇ ਤਾਂ ਜਦੋਂ ਤੁਹਾਨੂੰ ਵੀ ਪਤਾ ਲੱਗਾ ਹੋਣਾ ਕਿ 50 ਲੱਖ ਭਰਨਾ, ਇੱਕ ਵਾਰ ਤਾਂ ਚਿੰਤਾ ਜਿਹੜੀ ਹੈ ਉਹ ਆ ਜਾਂਦੀ ਕਿ ਕਿਵੇਂ ਕਰਾਂਗੇ 50 ਲੱਖ ਇਕੱਠਾ। ਫਿਰ ਜਦੋਂ ਤੁਸੀਂ ਤੁਰੇ ਤਾਂ ਕਿੰਨਾ ਸਮਾਂ ਲੱਗਾ, ਕਿੰਨੇ ਸਮੇਂ 'ਚ ਹੋ ਗਏ ਇਕੱਠੇ?
ਸਾਨੂੰ ਜੀ 20 ਦਿਨਾਂ 'ਚ ਪੈਸੇ ਇਕੱਠੇ ਹੋ ਗਏ।
ਅੱਛਾ।
ਹਾਂ, ਜਿੰਨ ਲੋਕਾਂ ਨੇ ਫੋਨ ਕੀਤੇ ਵੀ ਇੰਨੇ ਪੈਸੇ ਦੇਵਾਂਗੇ, 20 ਦਿਨਾਂ 'ਚ ਪੈਸੇ ਹੋ ਗਏ ਸੀ।
ਫਿਰ ਵਾਪਸ ਵੀ ਕਰਨੇ ਪਏ, ਜਿਵੇਂ ਤੁਸੀਂ ਦੱਸਿਆ ਕਿ ਇੱਕ ਪਰਿਵਾਰ ਕਹਿੰਦਾ ਅਸੀਂ 50 ਲੱਖ ਹੀ ਦੇ ਦਿੰਦੇ ਆ, ਫਿਰ ਲੋੜ ਹੀ ਨਹੀਂ ਪਈ ਉਹਨਾਂ ਦੀ?
ਨਾ ਨਾ, ਉਹਨੂੰ ਲਏ ਨਹੀਂ ਸੀ। ਜਿੱਦਾਂ ਅਸੀਂ ਪਹਿਲਾਂ ਤੁਸੀਂ ਆਏ ਸੀ, ਦੱਸਿਆ ਸੀ 17-18 ਲੱਖ ਹੋ ਗਿਆ, ਇਸ ਤਰ੍ਹਾਂ ਗਿਣਦੇ ਸੀ, ਕਿਉਂ 8 ਲੱਖ ਉਦੋਂ ਹੋ ਗਿਆ ਸੀ ਅਮਰੀਕਾ 'ਚ। ਭਾਈ ਜਸਵੰਤ ਸਿੰਘ ਹੋਠੀ ਆ, ਡਾਕਟਰ ਪ੍ਰਿਤਪਾਲ ਸਿੰਘ ਆ, ਲਾਡੀ ਆ ਮੁੰਡਾ, ਇਹਨਾਂ ਕੋਲ ਜਾਂਦਾ ਸੀ ਅਮਰੀਕਾ 'ਚ।
ਅੱਛਾ।
ਉਹਨਾਂ ਨਾਲ ਚੰਗੀ ਸਾਂਝ ਸੀ, ਉਹਨਾਂ ਨੂੰ ਵੀ ਕਿਹਾ ਸੀਗਾ ਅਤੇ ਮੈਂ ਵੀ ਜਾ ਕੇ ਮਿਲਿਆ ਸੀ, ਮੈਨੂੰ ਦੱਸਿਆ ਸੀ ਮੈਂ ਅਮਰੀਕਾ 'ਚ ਗਿਆ ਸੀ, ਮੈਨੂੰ ਤੁਹਾਡਾ ਕੇਸ ਦੱਸਿਆ ਸੀ ਉਹਨੇ, ਉਹ ਵੀ ਗਿਆ ਸੀਗਾ। ਅਤੇ ਉਹ ਪੈਸਾ ਜਿਹੜਾ ਹੋਇਆ ਉਹ ਪੈਸਾ ਅਸੀਂ ਫਿਰ ਵਰਤਿਆ ਨਾਲ।
ਅੱਛਾ।
ਉਹ ਇਹਨੂੰ ਮੁੰਡੇ ਨੂੰ ਭੇਜਦੇ ਰਹੇ, ਮੈਂ ਕਿਹਾ ਤੁਸੀਂ ਤਾਂ ਪੈਸੇ ਹੁਣ ਭੇਜੋ, ਸਾਨੂੰ ਇੰਡੀਆ ਨਹੀਂ ਪੈਸੇ ਚਾਹੀਦਾ, ਅਸੀਂ ਵੀ ਉੱਥੋਂ ਭੇਜੇ ਵੇ ਇਹਨੂੰ। ਸਾਡੇ ਪਿੰਡ ਦੇ ਮੁੰਡੇ ਦੁਬਈ 'ਚ ਆ, ਇੱਥੇ ਉਹਨਾਂ ਘਰ ਪੈਸੇ ਦੇ ਦਿੱਤੇ ਆ, ਉਹ ਜਿੰਨਾ ਚਾਹੀਦਾ ਵੀ 50,000 ਚਾਹੀਦਾ, 60 ਚਾਹੀਦਾ, ਉਹਨਾਂ ਅਸੀਂ ਪੈਸੇ ਦਿੰਦੇ ਰਹੇ ਹਾਂ, ਇਹਨੂੰ ਉੱਥੇ ਪੈਸੇ ਮਿਲਦੇ ਰਹੇ ਆ।
ਚਲੋ।
ਤਾਂ ਬਾਕੀ ਜਿਹਨਾਂ ਪੈਸੇ ਸਾਨੂੰ ਮੰਨੇ ਸੀ, 80 ਲੱਖ ਰੁਪਈਆ ਸੀਗਾ, 5 ਲੱਖ ਮੰਨਿਆ ਸੀ ਅਸੀਂ ਰਾਏ, 25 ਲੱਖ ਅਮਰੀਕ ਸਿੰਘ ਮੰਨੇ ਸੀ ਅਤੇ 50 ਲੱਖ ਗੁਰਬਖਸ਼ ਸਿੰਘ ਨੇ ਕਿਹਾ ਸੀ, ਕੈਨੇਡਾ 'ਚ ਪਰਿਵਾਰ ਆ।
ਉਹ ਕਹਿੰਦੇ ਸੀ ਅਸੀਂ ਇਕੱਲੇ ਭਰ ਦਿੰਦੇ।
ਹਾਂਜੀ, ਕਹਿੰਦੇ ਬਾਬਾ ਜੀ 200-400 ਕਿੱਥੇ ਬੰਦਾ ਮੁੰਡਾ ਛੁਡਾ ਲਓਗੇ? ਅਤੇ ਉਹ ਕਹਿੰਦਾ ਵੀਜ਼ਾ ਖਤਮ ਹੋਣਾ ਮਾਰਚ ਤੱਕ, ਜੇ ਵੀਜ਼ਾ ਖਤਮ ਹੋ ਗਿਆ ਹੋ ਸਕਦਾ ਕੋਈ ਉਹਨੂੰ ਹੋਰ ਧਾਰਾ ਲਾ ਕੇ ਅੰਦਰ ਕਰ ਦੇਣਗੇ ਜਾਂ ਫਾਂਸੀ ਵੀ ਹੋ ਸਕਦੀ ਹੈ। ਅਸੀਂ ਕਿਹਾ ਸਤਿਗੁਰ ਨੇ ਕਿਰਪਾ ਕਰਨੀ, ਪੈਸਾ ਹੋ ਜਾਣਾ ਜੀ, ਚਿੰਤਾ ਨਾ ਕਰੋ, ਤੁਸੀਂ ਕੋਲ ਰੱਖੋ, ਸਾਨੂੰ ਨਾ ਭੇਜੋ ਪੈਸੇ, ਅਸੀਂ ਪੈਸੇ ਲਏ ਨਹੀਂ।
ਚਲੋ ਇਹ ਤਾਂ ਵਧੀਆ ਗੱਲ ਆ ਤੁਸੀਂ।
ਪਿੰਡ ਦੇ ਜਿਹੜੇ ਪੈਸੇ ਦਿੱਤੇ ਆ, ਉਹ ਵੀ ਅਸੀਂ ਹੱਥੀਂ ਨਹੀਂ ਲਏ। ਅਸੀਂ ਇਹਨਾਂ ਦੀ ਪਾਸਬੁੱਕ ਉਹ ਰੱਖੀ ਹੋਈ ਸੀ ਗੁਰਦੁਆਰੇ, ਇਹਦੀ ਮੰਮੀ ਦੀ। ਮੈਂ ਉਹ ਦੇਂਦਾ ਵੀ ਤੂੰ 10 ਪਾਉਣਾ, 20 ਪਾਉਣਾ, ਆ ਲੈ ਪਾਸਬੁੱਕ, ਜਾ ਕੇ ਉਸ ਬੈਂਕ 'ਚ ਪਾ ਦੇ, ਸਾਨੂੰ ਪੈਸੇ ਲਓ।
ਚਲੋ ਇਹ ਤਾਂ ਤੁਹਾਡੀ ਹਿੰਮਤ ਹੈ। ਤਾਂ ਇਹ ਦਾਨੀ ਸੱਜਣ ਦੇਖੋ ਤੁਸੀਂ ਕਿੰਨੇ ਬੈਠੇ ਨੇ ਕਿ ਮੁਸੀਬਤ ਇੱਕ ਪਰਿਵਾਰ ਤੇ ਪਈ, ਕਿਉਂਕਿ ਇਹ ਪਰਿਵਾਰ ਜਿਹੜਾ ਸੀਗਾ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦਾ ਰਿਹਾ, ਗ੍ਰੰਥੀ ਸਿੰਘ ਸੀਗੇ, ਤਾਂ ਉਹਨਾਂ ਦੇ ਬੇਟੇ ਹੀ ਜਿਨ੍ਹਾਂ ਨੂੰ ਬਲੱਡ ਮਨੀ ਦੀ ਲੋੜ ਪਈ ਔਰ 50 ਲੱਖ ਰੁਪਈਆ ਜਿਹੜਾ ਸੀਗਾ ਜੁਰਮਾਨਾ ਇੱਕ ਕਿਸਮ ਦੇ ਨਾਲ ਹੋਇਆ। ਤਾਂ ਜਦੋਂ ਪਤਾ ਲੱਗਦਾ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਪਿੰਡ ਦੇ ਵਿੱਚ, ਤਾਂ 20 ਦਿਨਾਂ ਦੇ ਵਿੱਚ ਵਿੱਚ 50 ਲੱਖ ਰੁਪਈਆ ਜਿਹੜਾ ਇਕੱਠਾ ਹੋ ਜਾਂਦਾ ਔਰ ਨੌਜਵਾਨ ਸੁਖਚੈਨ ਸਿੰਘ ਆਪਣੇ ਘਰ ਪਹੁੰਚ ਚੁੱਕਾ ਹੈ।